ਗੱਲ ਤੋਂ ਪ੍ਰੂਫ ਹੁੰਦੀ ਹੈ ਕਿ ਸਿਮਰ ਦੀ Demand ਹੈ Market.
Demand ਹੈਗੀ ਆ, ਇਹ ਨਹੀਂ ਹੈਗਾ ਵੀ ਅਸੀਂ ਕਹਿੰਦੇ Demand ਨਹੀਂ, Demand ਸੀਗੀ ਤਾਂ ਹੀ ਸ਼ੋਅ ਤੇ ਪਾਈ ਵੀ ਸੀਗੀ। ਉਹ ਇਸ ਨੂੰ ਇਸ ਗੱਲ ਨੂੰ ਹੈਵੀ ਲੈ ਗਈ ਵੀ ਮੈਂ ਕੁਛ ਮਰਜ਼ੀ ਬੋਲਾਂ, ਮੈਨੂੰ ਕਿਸੇ ਨੇ ਕੀ ਬੋਲਣਾ, ਮੇਰੀ Demand ਆ, ਨਹੀਂ ਮੈਂ ਭੱਜ ਜਾਊਂਗੀ। ਪਾਰਟੀ ਨੇ ਉਹਨੂੰ ਖੁਦ ਕਹਿ ਚੁੱਕਿਆ ਵੀ ਸਾਤੋਂ ਪੇਮੈਂਟ ਲਓ ਮੈਡਮ, ਤੁਸੀਂ ਜਾਓ, ਸਾਡੇ ਤੁਸੀਂ ਗਲਤ ਬੋਲੋਗੇ, ਸਾਡੀ ਫੈਮਿਲੀ ਇਦਾਂ ਦੀ ਨਹੀਂ ਹੈਗੀ। ਠੀਕ ਹੈ, ਉਹਨੇ ਇਹ ਗੱਲ ਕਹੀ, ਉਹ ਕਹਿੰਦੀ ਮੈਂ ਤਾਂ ਸਟੇਜ ਤੇ ਜਾਣਾ ਹੀ ਜਾਣਾ। ਸਟੇਜ ਤੇ ਗਈ, ਜੋ ਗਾਲਾਂ ਕੱਢ ਰਿਹਾ ਤਾਂ ਆਬਵੀਅਸਲੀ ਜੋ ਕਿਸੇ ਨੂੰ ਗਾਲ ਕੱਢੂਗਾ ਤਾਂ ਜਵਾਬ ਅਗਲਾ ਗਾਲ ਦਊਗਾ, ਜੇ ਗਾਲ ਨਹੀਂ ਦਊਗਾ ਹੱਥੋਂ ਪਾਈ ਤਾਂ ਕਰੂਗਾ ਹੀ। Demand ਹੁੰਦੀ ਹੈ ਸ਼ੋਅ ਦੇ ਉੱਤੇ, ਅਸੀਂ ਤੀਹ ਹਜ਼ਾਰ ਪੇਮੈਂਟ ਉਹਦੀ ਭਰ ਰਹੇ ਹਾਂ, ਸਾਡਾ ਕੋਈ ਦਿਮਾਗ ਥੋੜੀ ਖਰਾਬ, ਅਸੀਂ ਤੀਹ ਤੀਹ ਹਜ਼ਾਰ ਕੁੜੀਆਂ ਦੀ ਪੇਮੈਂਟ ਭਰਾਂਗੇ ਜੀ। ਜੋ ਤੀਹ ਹਜ਼ਾਰ ਕੁੜੀ ਦੀ ਪੇਮੈਂਟ ਭਰਦੇ ਹਾਂ, ਦੋ ਜਾਂ ਢਾਈ ਵਜੇ ਸ਼ੋਅ ਤੇ ਆਉਣ ਦਾ ਕੀ ਮਤਲਬ ਜੀ?
ਮਤਲਬ ਇੱਕ ਗੱਲ ਤੋਂ ਪ੍ਰੂਫ ਹੁੰਦੀ ਹੈ ਕਿ ਸਿਮਰ ਦੀ Demand ਹੈ Market.
Demand ਹੈਗੀ ਆ, ਇਹ ਨਹੀਂ ਹੈਗਾ ਵੀ ਅਸੀਂ ਕਹਿੰਦੇ Demand ਨਹੀਂ, Demand ਸੀਗੀ ਤਾਂ ਹੀ ਸ਼ੋਅ ਤੇ ਪਾਈ ਵੀ ਸੀਗੀ। ਉਹ ਇਸ ਨੂੰ ਇਸ ਗੱਲ ਨੂੰ ਹੈਵੀ ਲੈ ਗਈ ਵੀ ਮੈਂ ਕੁਛ ਮਰਜ਼ੀ ਬੋਲਾਂ, ਮੈਨੂੰ ਕਿਸੇ ਨੇ ਕੀ ਬੋਲਣਾ, ਮੇਰੀ Demand ਆ, ਨਹੀਂ ਮੈਂ ਭੱਜ ਜਾਊਂਗੀ। ਪਾਰਟੀ ਨੇ ਖੁਦ ਹਾਂਜੀ, ਪਾਰਟੀ ਨੇ ਉਹਨੂੰ ਖੁਦ ਕਹਿ ਚੁੱਕਿਆ ਵੀ ਸਾਤੋਂ ਪੇਮੈਂਟ ਲਓ ਮੈਡਮ, ਤੁਸੀਂ ਜਾਓ, ਸਾਡੇ ਤੁਸੀਂ ਗਲਤ ਬੋਲੋਗੇ, ਸਾਡੀ ਫੈਮਿਲੀ ਇਦਾਂ ਦੀ ਨਹੀਂ ਹੈਗੀ।
ਆਨਾ ਖਾ ਗਈ ਉਹਦੇ 'ਚ।
ਠੀਕ ਹੈ, ਉਹਨੇ ਇਹ ਗੱਲ ਕਹੀ, ਉਹ ਕਹਿੰਦੀ ਮੈਂ ਤਾਂ ਸਟੇਜ ਤੇ ਜਾਣਾ ਹੀ ਜਾਣਾ। ਸਟੇਜ ਤੇ ਗਈ, ਜੋ ਗਾਲਾਂ ਕੱਢ ਰਿਹਾ ਤਾਂ ਆਬਵੀਅਸਲੀ ਜੋ ਕਿਸੇ ਨੂੰ ਗਾਲ ਕੱਢੂਗਾ ਤਾਂ ਜਵਾਬ ਅਗਲਾ ਗਾਲ ਦਊਗਾ, ਜੇ ਗਾਲ ਨਹੀਂ ਦਊਗਾ ਹੱਥੋਂ ਪਾਈ ਤਾਂ ਕਰੂਗਾ ਹੀ। ਉਹ ਬਚਾਇਆ ਲਾਡੀ ਨੇ ਆ, ਲਾਡੀ ਗਿੱਲ ਨੇ ਉਹਨੂੰ ਫੜ ਕੇ ਲੈ ਕੇ, ਜਿਹੜੀ ਦਸ ਸਕਿੰਟ ਦੀ ਵੀਡੀਓ ਆਈ ਵੀ ਆ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਬਚਾ ਕੌਣ ਰਿਹਾ, ਭੰਗੜੇ ਵਾਲੇ ਮੁੰਡੇ ਨੇ, ਲਾਡੀ ਗਿੱਲ ਆ। ਔਰ ਉਹ ਭੰਗੜੇ ਵਾਲੇ ਮੁੰਡਿਆਂ ਨੂੰ ਵੀ ਕਹਿ ਰਹੀ ਆ ਉਹ।
ਭੰਗੜੇ ਵਾਲੇ ਮੁੰਡਿਆਂ ਨੂੰ ਭੈਣੇ ਬੜਾ ਗਲਤ ਬੋਲਿਆ ਗਿਆ, ਉਹਨਾਂ ਦੀ ਵੀ ਇੰਟਰਵਿਊ ਬਕਾਇਦਾ ਆਈ ਆ, ਉਹਨਾਂ ਨੂੰ ਵੀ ਬਹੁਤ ਗਲਤ ਬੋਲਿਆ ਗਿਆ। ਫਿਰ ਉਹ ਕਹਿੰਦੀ ਆ ਨਾ ਵੀ ਪ੍ਰਧਾਨ ਕੋੜ ਕਿਹੜੇ ਪ੍ਰਧਾਨ ਹੁੰਦੇ ਆ, ਤੁਹਾਨੂੰ ਪਤਾ ਇੰਟਰਵਿਊ ਦੇ ਵਿੱਚ ਆਈ ਆ ਇਹ, ਠੀਕ ਆ। ਇਹ ਉਹ ਪ੍ਰਧਾਨ ਆ ਸਿਮਰ ਜੀ ਜਿਨ੍ਹਾਂ ਨੇ ਲੋਕਡਾਊਨ ਦੇ ਮ- ਮੌਕੇ ਜਦੋਂ ਕੰਮ ਪਏ ਸੀ, ਉਸ ਟਾਈਮ ਕੰਮ ਚਲਾਉਣ ਦੇ ਲਈ ਬਹੁਤ ਵੱਡੀਆਂ ਰੈਲੀਆਂ ਕੱਢ ਕੇ ਆਪਣੇ ਆਪ ਤੇ ਪਰਚੇ ਕਰਾਏ, ਉਹ ਯੂਨੀਅਨ ਆ, ਠੀਕ ਆ। ਇਹ ਯੂਨੀਅਨ ਨੇ ਤੁਹਾਨੂੰ ਬਕਾਇਦਾ ਫੋਨ ਕੀਤਾ ਆਪਦੇ ਪਰਿਵਾਰ ਦੀ ਤਰ੍ਹਾਂ, ਠੀਕ ਹੈ ਜੀ, ਪਰ ਤੁਸੀਂ ਕੋਈ ਪਰਿਵਾਰ ਦੀ ਤਰ੍ਹਾਂ ਸਾਨੂੰ ਜਵਾਬ ਨਹੀਂ ਦਿੱਤਾ, ਗਲਤ ਕੀਤਾ।
ਹੁਣ ਬਾਈਕਾਟ ਕਰੋਗੇ ਸਿਮਰ?
ਬਿਲਕੁਲ, ਆਪਾਂ ਤਾਂ ਕਹਿੰਦੇ ਆ ਭੈਣੇ ਵੀ ਸਾਰੇ ਜਿਹੜਾ ਇਦਾਂ ਦਾ ਕੋਈ ਵੀ ਕਲਾਕਾਰ ਆ ਜਿਹੜਾ ਸਾਡੇ ਆਰਗੇਨਾਈਜ਼ਰਾਂ ਨੂੰ ਖਰਾਬ ਕਰਦਾ ਤਾਂ ਬਾਈਕਾਟ ਕਰਨਾ।
ਤਾਂ ਫਿਰ ਨਾਮ ਲੈਣਾ ਹੀ ਸੀ, ਉਹਨਾਂ ਦੇ ਸ਼ੋਅ ਤੇ ਗਈ ਹੈ ਜੀ ਉਹ ਤਾਂ।
ਫੜ ਕੇ ਲੈ ਕੇ ਜਾਂਦਾ ਸੀ, ਮੈਂ ਇੱਥੇ ਕਿਰਾਏ ਤੇ ਰਹਿਣਾ।
ਇਹ ਤਾਂ ਸਾਰਿਆਂ ਨੇ ਦੇਖਿਆ ਜੀ।
ਦਸ ਸਕਿੰਟ ਦੀ ਵੀਡੀਓ ਦੇ ਵਿੱਚ ਆਇਆ ਹੋਇਆ ਵੀ ਇਹੀ ਫੜ ਕੇ ਲੈ ਕੇ ਜਾ ਰਿਹਾ। ਉਧਰ ਦੋ ਭੰਗੜੇ ਵਾਲੇ ਮੁੰਡੇ ਖੜੇ ਨੇ, ਉਹ ਖਿੱਚ ਰਹੇ ਨੇ। ਉਹ ਭੰਗੜੇ ਵਾਲੇ ਮੁੰਡੇ ਨੂੰ ਵੀ ਗਲਤ ਬੋਲ ਰਹੀ ਆ।